ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗਹਿਲ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ, ਤੇ ਗੱਲਬਾਤ ਕਰਾਵਾਂਗੇ। ਤਿੰਨ ਨਗ ਤੁਹਾਡੇ ਵਾਸਤੇ ਲੈ ਕੇ ਆਏ ਆ, ਦੋ ਸੂਏ ਸਵਾਏ ਤੇ ਇੱਕ 7.5 ਮਹੀਨੇ ਦੀ ਚੈੱਕ ਪਾਸ। ਝੋਟੀ ਚੰਗੇ ਦੁੱਧ ਵਾਲੀ ਹੈ ਤੇ ਬੈੜ ਵੀ ਚੰਗੇ ਦੁੱਧ ਵਾਲੀ ਹੈ, ਸੂਇਆਂ ਚ ਨਹੀਂ, ਚੰਗੀਆਂ ਨਵੇਂ ਹਾਣ ਦੀਆਂ ਝੋਟੀਆਂ ਤੇ ਨਵੇਂ ਹਾਣ ਦੀ ਬੈੜ ਆ। ਗੱਲਬਾਤ ਬਾਈ ਨਾਲ ਕਰਾਵਾਂ, ਸਾਰਾ ਨਾਮ ਐਡਰੈਸ ਪੁੱਛ ਕੇ ਦੱਸਾਂਗੇ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਨੰਬਰ ਆ ਵੀਰੇ ਆਪਣਾ 85588 96975।
85588969 ਪਿੰਡ ਜੀ?
975। ਪਿੰਡ ਗਹਿਲ ਜੀ ਆਪਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ? ਤਪਾ, ਓਕੇ ਜੀ। ਤੇ ਬਾਈ ਜੀ ਆਪਣਾ ਵਪਾਰ ਦਾ ਹੀ ਕੰਮ ਆ?
ਵੀਰੇ ਲੈ ਆਉਣੇ ਇੱਕ ਦੋ ਚੰਗੇ ਪਸ਼ੂ ਆਪਣੇ ਵੈਸੇ ਘਰ।
ਉਹ ਲਿਆਉਣੇ ਸਾਫ ਸੁਥਰਾ।
ਹਾਂ,
ਹੁਣ ਵੈਸੇ ਘਰੇ ਪਸ਼ੂ ਵੱਧ ਰੱਖੇ ਹੋਏ ਹਨਾ ਆਪਣੇ?
ਵੀ ਘਰ ਦੇ ਹੀ ਹੁੰਦੇ ਆ, ਕੋਈ ਇੱਕ ਤਾਂ ਲੈ ਜਾਈਦਾ, ਵੈਸੇ ਘਰ ਦੇ ਪਸ਼ੂ ਸਾਰੇ ਹੁੰਦੇ ਆ ਆਪਣੇ।
ਓਕੇ।
ਜਿਵੇਂ ਆਹ ਮੱਝ ਆਪਣੇ ਘਰ ਦੀ ਵੀ ਹੈਗੀ ਆਪਣੀ 200 ਸੂਈ ਵੀ ਹੈਗੀ।
ਕਿਉਂਕਿ ਵਿੱਚੋਂ ਓਕੇ, ਜਿਹੜੀ ਆ 7.5 ਮਹੀਨੇ ਵਾਲੀ ਦਿਖਾਉਣੀ ਘਰ ਦੀ ਆ।
ਹਾਂ, ਇਹ 200 ਜੋ ਹੈ, ਤੀਜਾ ਸੂਣ ਵਾਲੀ ਹੈ।
ਓਕੇ, ਨੰਬਰ ਬੋਲਤਾ, ਪਿੰਡ ਦੱਸਤਾ, ਸਾਰਾ ਕੁਝ ਦੱਸਤਾ। ਤੇ ਵੀਰੇ ਆਪਾਂ ਝੋਟੀ ਤੋਂ ਸ਼ੁਰੂ ਕਰ ਲੈਨੇ ਹਨਾ।
ਹਾਂਜੀ, ਇਹ ਦੂਜਾ ਸੂਆ ਸੂਈ ਹੈ ਵੀਰੇ,
ਕਿਹੜਾ ਸੂਆ ਹੈ? ਦੂਜਾ ਸੂਆ ਸੂਪੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਚੌਥਾ ਦਿਨ ਅੱਜ ਸੂਈ ਨੂੰ ਇਹਨੂੰ।
ਮਗਰ ਕੀ ਆ ਗਿਆ ਇਹਦੇ?
ਮਗਰ ਇਹਦੇ ਕੱਟੀ ਹੈ।
ਕੱਟੀ ਚੰਗੀ ਕੁਆਲਿਟੀ ਦੀ ਕੱਟੀ ਹੈ ਨਾ।
ਹਾਂ, ਚੰਗੀ ਕੱਟੀ ਵਧੀਆ, ਚੌਥਾ ਦਿਨ ਸੂਈ ਨੂੰ ਆ, 11-12 ਕਿਲੋ ਇਹ ਥੱਲੇ ਬੋਲਾ ਅੱਜ ਤਿਆਰ ਆ।
ਓਕੇ, ਕਿੰਨਾ ਦੁੱਧ ਕੱਢ ਦੂਗੀ ਫਿਰ?
ਇਹ ਦੇ 14-15 ਦਾ ਤਾਂ ਦੇ ਦੂ, ਇਹ ਤੋਂ ਵੱਧ ਅਗਲੇ ਦੀ ਸੇਵਾ ਦੀ ਜਿੰਨਾ ਸੋਲੇ।
ਓਕੇ, ਗਾਂ ਅਗਲੇ ਸੇਵਾ ਰਹੀ ਹਨਾ।
ਹਾਂ, ਕੋਈ ਚੌਥੇ ਦਿਨ ਹੀ 11-12 ਕਿਲੋ ਤੋਂ ਬੋਲਾ ਹੈਗਾ ਇਹ ਥੱਲੇ।
ਤੇ ਲੇਵਾ ਲੂਆ ਬੜਾ ਫਿਟਿੰਗ ਵਾਲਾ ਹਨਾ।
ਲੇਵਾ ਪੂਰਾ ਫਿਟਿੰਗ ਵਾਲਾ ਵੀਰੇ, ਧਾਰ ਚਵਾਈ ਪੂਰੀ ਜਮਾ ਗਾਈਆਂ ਵਰਗੇ ਪੋਲਾ ਪੋਲਾ ਮੋਟਾ ਚਵਾਉਣਾ ਜਮਾ।
ਖੋਲੋ ਜੀ, ਚੜਾਈ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ ਜੀ। ਲਿਆਓ ਜੀ ਇਹਨੂੰ ਬਾਹਰ ਨੂੰ ਲਿਆਓ। ਚੰਗੀ ਹੈ ਕੱਟੀ ਮਗਰ ਚੰਗੀ ਹੈ। 4 ਦਿਨ ਹੋਇਆ ਬਾਈ ਸੂਈ ਨੂੰ?
ਹਾਂ ਵੀਰੇ, ਚਾਰ
4 ਦਿਨ ਸੂਈ ਨੂੰ ਹੋਇਆ, ਦੁੱਧ ਨੇ ਵਾਕਈ ਵੱਧ ਜਾਣਾ। ਬਾਈ ਕਹਿੰਦਾ ਵੀ 11 ਲੀਟਰ ਵੀਰੇ ਹੁਣ।
11 ਤੋਂ ਉੱਪਰ ਹੀ ਹੋਊਗਾ ਵੀਰੇ, 11 ਤੋਂ ਘੱਟ ਨਹੀਂ ਹੋਣਾ ਜਾਣੀ ਦੀ।
ਓਕੇ, 11 ਤੋਂ ਉੱਪਰ ਰੈਡੀ ਆ। ਬਾਕੀ ਤੁਹਾਨੂੰ ਲੇਵਾ ਵੀ ਦੱਸੂਗਾ, ਫਸੀ ਫਿਰਦੀ ਆ ਝੋਟੀ, ਐ ਨਹੀਂ ਗੱਲ ਹੈਗੀ।
ਹਾਂ, ਖਾਣ ਪੀਣ ਨੂੰ ਖੁੱਲ੍ਹਾ, ਜਿਹੜਾ ਕੋਈ ਮਰਜ਼ੀ ਪਾ ਦੇ, ਵਪਾਰ ਹੀ ਆ ਕੰਮ।
ਵੀਡੀਓ ਬਣਾਉਣ ਦਾ ਟਾਈਮ ਆਪਣਾ ਸ਼ਾਮ 6, 6:15 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। 6ਵਾਂ ਮਹੀਨਾ 15 ਤਰੀਕ ਜੀ। ਠੀਕ ਹੈ ਜੀ। ਆਹ ਦੇਖੋ,
ਸੀਲ ਸਾਊ ਵਾਧੂ ਆ, ਜਿੰਨਾ ਜਿਵੇਂ ਮਰਜ਼ੀ ਬਹਿ ਕੇ ਉੱਠੀ ਚੱਲ, ਕੋਈ ਚੱਕਰ ਨਹੀਂ।
ਸੀਲ ਸੌ ਵਾਧੂ, ਕੁਆਲਿਟੀ ਫੁੱਲ। ਬਾਕੀ ਤਾਂ ਕੱਲੀ ਕੱਲੀ ਨਾੜ ਪਿੰਡੇ ਦੇ ਵਿੱਚ ਦਿਖਦੀ ਆ। ਤੇ ਜੇ ਆਪਾਂ ਥਣ ਹਵਾਨੇ ਦੀ ਗੱਲ ਕਰ ਲਈਏ, ਚੰਗੇ ਥਣ ਹਵਾਨੇ ਦੀ, ਚੰਗੇ ਸਾਈਜ਼ ਥਣਾਂ ਦੇ ਆ। ਤੇ ਸੂਆ ਦੂਜਾ ਹੀ ਆ ਨਾ ਵੀਰੇ?
ਹਾਂ ਵੀਰੇ, ਦੂਜਾ ਰੀਜਨਲ ਦੂਜਾ ਸੂਆ।
ਦੂਜਾ ਸੂਆ ਆ ਗਿਆ। ਤੇ ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ। ਛੱਡੋ ਫਿਰ ਬੱਚਾ, ਇਹਦੀਆਂ ਧਾਰਾਂ ਕਰਾ ਦੇ। ਪਹਿਲਾਂ ਬਾਅਦ ਚ ਮਾਰਦਾ ਧਾਰਾਂ, ਆ ਜਾ, ਪਹਿਲਾਂ ਬੈੜ ਦੀ ਜਾਣਕਾਰੀ ਦੇ ਦੇ। ਹਾਂਜੀ, ਇਹ ਕਿਹੜਾ ਸੂਆ ਸੂਈ ਵੀ?
ਇਹ ਵੀਰੇ ਪਹਿਲਾ ਸੂਆ ਸੂਈ ਵੀ ਆ, ਦੋ ਦੰਦ ਪੂਰੇ ਕਰਕੇ ਚੌਕ ਤੇ ਸਿੱਟਣ ਲੱਗੀ ਆ ਹੁਣ ਇਹ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਵੀਰੇ 10-12 ਦਿਨ ਸੂਈ ਨੂੰ ਬੈਠ ਨੂੰ।
ਤੇ ਬੱਚੀ ਫਿਰ ਜਰਸੀ ਆ ਗਈ ਮਗਰ ਕੇ?
ਹਾਂ, ਮਗਰ ਜਰਸੀ ਬੱਸੀ ਆ ਜੀ।
ਓਕੇ, ਬੜੀ ਕੁਆਲਿਟੀ ਚੰਗੀ ਹੈ ਨਾ। ਆਹ ਦੇਖੋ ਜੀ।
ਹਾਂ, ਬੱਸੀ ਆਪਾਂ ਰੱਖ ਲਾਂਗੇ 5000 ਦੀ ਜੇ ਕਿਸੇ ਨੇ ਕਟਾਉਣੀ ਹੋਵੇ।
ਓਕੇ, ਸੌਦਾ ਹੋਣ ਤੋਂ ਬਾਅਦ ਚ ਜੇ ਕਿਸੇ ਨੇ ਕਟਾਉਣਾ।
ਹਾਂ, ਸੌਦਾ ਜਿਹੜਾ ਹੋ ਗਿਆ 5000 ਦੀ ਬੱਸੀ ਕਟਾ ਦੇ ਆਪਾਂ ਨੂੰ।
ਓਕੇ ਜੀ। ਤੇ ਵੀਰੇ ਕਿੰਨੇ 10 ਦਿਨਾਂ ਦੀ ਸੂਈ ਵੀ ਹਨਾ? ਤੇ ਰੈਡੀ ਹੋਰ ਵੀ ਬਾਜੂ?
ਹਾਂ, ਦੁੱਧ ਇਹਦਾ ਹੈਗਾ 18-19 ਕਿਲੋ। ਹਾਂ, ਰੈਡੀ ਆ। ਦੁੱਧ ਵਧੂਗੀ ਜਾਂਦਾ ਹੁਣ, ਉਹ 20 ਦਿਨ ਤੇ ਜਾ ਕੇ ਵਾਧਾ ਵਧੂ ਹੌਲੀ ਹੌਲੀ।
ਓਕੇ ਜੀ, ਤੋਰੋ। ਬਾਕੀ ਨਵਾਂ ਹਾਣ ਸੂਆ,
ਸੂਆ ਪਹਿਲਾਂ ਹੀ ਹੈ।
ਪਲੂਣ ਸੂਈ ਵੀ। ਓਕੇ, ਪਲੂਣ ਸੂਈ ਹੈ ਜੀ, ਚੰਗੀ ਬਰੀਡ ਦੀ ਆ। ਬਾਕੀ HF ਚ ਆ ਗਈ ਨਾ ਵੀਰੇ?
ਹਾਂ ਵੀਰੇ, HF ਟੀਕਾ ਜਰਸੀ ਦਾ ਭਰਾ ਕਹਿੰਦੇ।
HF ਚ ਆ ਗਈ। ਲੇਵਾ ਚੰਗਾ ਇਹਦਾ ਵੀ। ਹਾਂ, ਟੀਕਾ ਜਰਸੀ ਦਾ। ਥਣ ਲੇਵੇ ਦੀ ਸਾਫ ਆ ਗਈ। ਭਾਲ ਮਾੜੀ ਮੋਟੀ ਜ਼ਰੂਰ ਹਜੇ ਲੱਗਦੀ ਹੈ ਮੈਨੂੰ ਉਰਲੇ ਪਾਸੇ।
ਤੇ ਬਾਕੀ ਦਾ ਥਣ ਹਵਾਨੇ ਦੀ ਪੂਰੀ ਸਾਫ਼। ਆ ਦੇਖੋ ਜੀ, ਲੈ ਚੱਲ ਵੀਰੇ। ਜੇ ਆਪਾਂ ਗੱਲ ਕਰ ਲਈਏ ਲੇਵੇ ਦੀ, ਪੂਰੀ ਸਾਫ਼ ਆ ਨਾ ਵੀਰੇ, ਤੇ ਲੇਵਾ ਫਿਟਿੰਗ ਵਾਲਾ ਗਾ ਇਹਦਾ ਵੀ।
ਫਿਟਿੰਗ ਵਾਲਾ ਟਾਇਰ ਲੇਵਾ ਚੋ ਕੇ ਸਾਰਾ ਲੇਵਾ ਝਾੜ ਜਾਂਦੀ ਹੈ ਵੀਰੇ, ਕੋਈ ਐ ਨਹੀਂ ਕੋਈ।
ਤੇ ਬਾਕੀ ਬਾਈ ਦਾ ਕਹਿਣਾ ਵੀ ਦੁੱਧ ਰੈਡੀ ਆ ਨਾ ਵੀਰੇ ਜਿੰਨਾ ਦੱਸਿਆ ਜਦੋਂ ਮਾਰ।
ਹਾਂ ਹਾਂ ਰੈਡੀ ਚਵਾ ਕੇ ਤਾਂ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਓ, ਕੋਈ ਚੱਕਰ ਨਹੀਂ ਇਹਦਾ।
ਆ ਦੇਖੋ ਜੀ, ਓਕੇ। ਇਹਦਾ ਕੀ ਰੇਟ ਆ ਗਿਆ ਬਾਈ?
ਇਹ ਬਸ ਆਪਾਂ 80,000 ਦੀ ਦੇਣੀ ਹੋਈ ਹੈ।
ਮਾਨਤਾਨ ਤਾਂ ਹੋ ਜੂ ਨਾ?
ਕਰ ਦਾਂਗੇ, ਉਹਦਾ ਕੋਈ ਚੱਕਰ ਨਹੀਂ ਇਹਦਾ।
ਓਕੇ, ਫਿਕਸ ਪ੍ਰਾਈਸ ਕੋਈ ਨਹੀਂ ਹੁੰਦਾ ਵੀਰੇ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਹਾਂ ਨਾ ਕਰ ਦਾਂਗੇ ਮਾਨ।
ਤੇ ਕਿਉਂਕਿ ਵੀਡੀਓ ਲੰਮੀ ਹੋਣ ਵਾਲੀ ਹੈ, ਇਕੱਲੀ ਤੁਹਾਨੂੰ ਝੋਟੀ ਦੀਆਂ ਧਾਰਾਂ ਮਾਰ ਕੇ ਦਿਖਾ ਦਿਆਂਗੇ। ਤੇ ਮਾਰੀ ਦੇ ਵੀਰੇ ਝੋਟੀ ਦੀਆਂ ਧਾਰਾਂ, ਬੱਚਾ ਮੂੰਹ ਮਾਰੀ ਜਾਂਦਾ। ਫਿਰ ਤੁਹਾਨੂੰ ਤੋਕੜ ਗੱਭਣ ਦਿਖਾਵਾਂਗੇ, 7.5 ਮਹੀਨੇ ਦੀ ਚੈੱਕ ਪਾਸ। ਛੱਡੋ ਜੀ ਬੱਚਾ, ਛੱਡ ਦਿਓ,
ਬੱਚੇ ਦਾ ਮੱਲ ਆਈ ਲੈ ਮੂੰਹ ਲਾ ਲੈਣਾ ਨੇ ਮੈਂ ਲਈ ਬਾਲਟੀ ਲਈ ਮੜੀ ਬੰਦੇ ਬੰਦੇ
ਛੱਡ ਦਿਓ ਜੀ ਬੱਚਾ ਮਾੜਾ ਜਿਹਾ। ਆਹ ਦੇਖੋ ਵੀਰੋ, ਬੱਚਾ ਤੁਹਾਡੇ ਸਾਹਮਣੇ ਆਪਾਂ ਬੰਨਤਾ। ਬੈਠ ਵੀਰੇ ਥੱਲੇ, ਮਾਰ ਧਾਰਾਂ ਫਿਰ।
ਬਹਿ ਜਾ ਤੂੰ ਹੀ ਬਹਿ ਜਾ, ਚੱਲ ਮਾਰਦਾ
ਪਸਮਾ ਚ ਝੋਟੀ ਆ ਗਈ ਹੈ, ਠੀਕ ਹੈ ਜੀ। ਥਣ ਦਿਖਾਵਾਂ ਤੁਹਾਨੂੰ ਨੇੜੇ ਤੋਂ। ਆਹ ਦੇਖੋ ਪਸਮਾ ਇੱਕ ਨੰਬਰ।
ਸਮਾਦ ਦਿਖਾ ਦੀ, ਪਸਮਾ ਪੂਰਾ ਵਧੀਆ ਇਹਦਾ। ਚਾਰੇ ਥਣਾਂ 'ਚ ਬਰਾਬਰ ਤਾਂ ਦੁੱਧ ਆਊਗਾ, ਇਹ ਨਹੀਂ ਘੱਟ ਵੱਧ ਕੋਈ।
ਓਕੇ ਜੀ, ਆਹ ਦੇਖੋ ਜੀ,
ਕੋਈ ਨੀ ਚੋਲਾ ਮਗਰ ਮੂਹਰੇ ਪਹਿਲਾਂ ਮੂਹਰਲੇ ਥਾਂ ਚੋਲਾ ਮਗਰੇ ਚੋਲਾ
ਆਹ ਦੇਖੋ ਜੀ, ਛੱਡੋ ਮਾੜੇ ਥਣ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਲੋ ਜੀ, ਮਾਰ ਦਿਓ ਧਾਰਾਂ। ਚਵਾਈ ਜੂਈ ਦੀ ਤਾਂ ਬਾਈ ਫਿਰ 100 ਨੰਬਰ ਆ ਹਨਾ।
ਮਾ 100 ਨੰਬਰ ਜਮਾ ਗਾਈਆਂ ਵਾਲਾ ਜੋਣਾ ਜਮਾ ਪੋਲਾ ਪੋਲਾ
ਆਹ ਦੇਖੋ ਜੀ, ਖੜਕਾ ਬਾਲਟੀ ਦੇ ਵਿੱਚ। ਬਾਕੀ ਤੁਹਾਨੂੰ ਰੈਡੀ ਬੌਲੇ ਵਾਲੀ ਮਿਲਣੀ ਆ।
ਮਗਰਲੇ ਥਾਂ ਚੋਂ ਮਾਰ ਦੇ।
ਬਾਈ ਦਾ ਕਹਿਣਾ ਵੀ 11 ਤੋਂ ਵੀ ਉੱਪਰ ਰੈਡੀ ਆ ਇਹ ਥੱਲੇ।
11 ਦਾ ਆਪਾਂ ਘੱਟ ਹੀ ਦੱਸੀ ਆ ਕੇ ਚੋ ਕੇ ਬਾਲਟੀ ਭਰ ਦਿੰਦੀ ਜਿਹੜੀ ਤੇਰੀ ਤੇ ਮਗਰਲੇ ਤੋਂ ਮਾਰਦੇ।
ਮਗਰਲੇ ਚ ਮਾਰੋ ਜੀ। ਬਾਕੀ ਦੀ ਗੱਲ ਰੇਟ ਵੀਡੀਓ ਦੇ ਵਿੱਚ ਹੀ ਹੋ, ਐਂਡ ਤਾਈਂ ਬਣੇ ਰਹੋ ਵੀਡੀਓ ਦੇ ਨਾਲ। ਓਕੇ ਜੀ, ਆ ਜਾ ਵੀਰੇ ਇੱਥੇ।
ਚਲ ਬਸ ਚਲ ਬਸ ਫੇਰ ਚੋ ਲੈਣਾ, ਕੋਈ ਨਹੀਂ ਛੱਡਦੇ।
ਓਕੇ ਜੀ, ਓਕੇ ਜੀ। ਬਾਈ ਕੀ ਪ੍ਰਾਈਜ਼ ਆ ਗਿਆ, ਕਿੰਨੇ ਪੈਸੇ ਲਾਉਂਗੇ? ਬਸ ਜੀ ਓਕੇ,
ਇਹ ਇੱਕ 30 ਦੇ ਦਾਂਗੇ ਝੋਟੀ ਬਸ।
ਮਾਨਤਾਨ ਹੋ ਜਾਊਗਾ।
ਮਾਨਦਾਨ ਥੋੜਾ ਬਹੁਤਾ ਹੀ ਕਰਾਂਗੇ, ਹੁਣ ਰੇਟ ਬਹੁਤ ਜ਼ਿਆਦਾ ਹੋਇਆ ਪਸ਼ੂ ਦੇ, ਆਪਾਂ ਵੀ ਲੈ ਕੇ ਆਉਣਾ ਜਾ ਕੇ ਪਤਾ ਲੱਗਦਾ।
ਓਕੇ, ਬਾਕੀ ਦਾ ਮੈਂ ਵੀਡੀਓ ਵੇਖਣ ਵਾਲੇ,
ਝੋਟੀ 14 15 ਕਿਲੋ ਤਾਂ ਦਊਗੀ ਖੁੱਲਾ ਹੀ ਆਰਾਮ ਨਾਲ।
ਓਕੇ, ਵੀਡੀਓ ਦੇਖਣ ਵਾਲੇ ਭੈਣ ਭਰਾਵਾਂ ਨੂੰ ਮੈਂ ਕਹਿ ਰਿਹਾ ਵੱਡੇ ਸਾਈਜ਼ ਦੀ ਹੈ ਜੀ, ਛੋਟੇ ਸਾਈਜ਼ ਦੀ ਮੱਝ ਦੰਦਾਂ 'ਚ ਕਿਵੇਂ ਹੋ ਬਾਈ?
ਹਾਂ ਸਾਈਜ਼ ਫੁੱਲ ਫੁੱਲ ਦੰਦ ਨਹੀਂ ਵੀਰੇ ਦੇਖਿਆ, ਪਰ ਕਹੇ ਦੇਖ ਵੀ ਲੈਣਾ ਸੀਲ ਹੀ ਦੇਖ ਲੈਣਾ, ਸੀਲ ਜ਼ਿਆਦਾ ਵੀ ਦਿਖਾ ਦੂ, ਕੋਈ ਚੱਕਰ ਨਹੀਂ ਹੈਗਾ।
ਚਲੋ ਕੋਈ ਨਹੀਂ, ਜਿਹੜਾ ਆਊਗਾ ਭੈਣ ਭਰਾ ਦੇਖ ਕੇ ਲੈ ਜੂ। ਓਕੇ, ਖੋਲਿਓ ਇਹਨੂੰ ਮਾੜਾ ਜਿਹਾ, ਹੁਣ ਫੇਰ ਗੇੜਾ ਕਢਾਇਓ। ਹੁਣ ਤੁਹਾਨੂੰ ਪਸਮਾ ਚ ਆਈ ਵੀ ਝੋਟੀ ਦਿਖਾ ਦਿਆਂਗੇ। ਮੁੱਲ 1,30,000 ਰੁਪਇਆ, ਮਾਨਤਾਨ ਤੁਹਾਡਾ ਜ਼ਰੂਰ ਮੌਕੇ ਤੇ ਹੋ ਜਾਣਾ।
ਜਿੰਨਾ ਮਗਰ ਆ ਉਨਾ ਹੀ ਅੱਗੇ ਆ ਦੁੱਧ, ਉਨੀ ਹੀ ਗਾੜੀ ਆ ਇਹਦੀ, ਬਰਾਬਰ ਹੀ ਆਉਂਦੀ ਆ
ਤੇ ਵੀਰੇ ਪਸਮਾ ਪਸਮੂ ਬੜਾ ਕੀਤਾ ਹਨਾ, ਕਿੱਲੇ ਘੱਟ ਤੇ। ਆ ਦੇਖੋ ਜੀ, ਇੱਕ ਨੰਬਰ ਆ ਜੀ ਪਸਮਾ ਪਸਮੂ ਦੀ। ਤੇ ਜੇ ਕੋਈ ਆਨਲਾਈਨ ਮੰਗਾਉਂਦਾ ਬਾਈ, ਫੁੱਲ ਗਾਰੰਟੀ ਆ?
ਮੇਰੇ। ਪੂਰੀ ਫੁੱਲ ਤਸੱਲੀ ਦੇਵਾਂਗੇ, ਕੋਈ ਪੰਜ ਪੈਸੇ ਦਾ ਵੀ ਨੁਕਸ ਨਹੀਂ ਹੋਊਗਾ ਇਹ ਚ।
ਓਕੇ, 1,30,000 ਚ ਤੁਹਾਡਾ ਮਾਨਤਾਨ ਹੋ ਜਾਣਾ ਜ਼ਰੂਰ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ। ਆਹ ਦੇਖੋ, ਓਕੇ। ਹੁਣ ਵੀਰੇ ਲਾਸਟ ਤੇ ਆਪਾਂ ਜਿਹੜੀ ਤੋਕੜ ਗੱਭਣ ਦੇਖੀ ਨੇ, ਕੱਢ ਲਿਓ ਇਹਨੂੰ ਬਾਹਰ ਨੂੰ।
ਕਿਹੜੇ ਸੂਏ ਵਾਸਤੇ ਗੱਭਣ ਬਾਈ ਜੀ ਇਹ?
ਇਹ ਤੀਜੇ ਵਾਸਤੇ ਗੱਭਣ ਵੀਰੇ, ਦੋ ਆਪਣੇ ਘਰੇ ਸੂਈ, ਘਰ ਦੀ ਕੱਟੀ ਆ ਇਹ।
ਓਕੇ, ਕਿੰਨਾ ਫਿਰ ਦੁੱਧ ਕੱਢਿਆ ਵਾ ਆਪਣਾ ਘਰੇ ਇਹਦੇ?
ਇਹ ਦੂਜੇ ਸੂਏ 16 ਲੀਟਰ ਦੁੱਧ ਦਿੱਤਾ ਵੀਰੇ ਪੂਰਾ 16 ਕਿਲੋ ਜੋ।
ਐਤਕੀ ਫਿਰ ਤੀਜੇ ਸੂਏ ਵਾਸਤੇ ਗੱਭਣ?
ਹਾਂ, ਤੀਜੇ ਵਾਸਤੇ ਆ।
ਤੇ ਵੀਰੇ ਲੰਮਾ ਸਮਾਂ ਦੁੱਧ ਦਿੰਦੀ ਆ ਇਹ?
ਹਾਂ, ਲੰਮਾ ਸਮਾਂ, ਹੁਣ ਛੱਡੀ ਆ, ਹੁਣ ਵੀ ਟੀਕਾ ਲਾ ਕੇ ਥਣ ਪਾਸ ਕਰਾ ਦੂਗੀ ਇਹ।
ਬਾਕੀ ਤਾਂ ਪਿਓਰ ਜੈਡ ਬਲੈਕ ਤੇ ਫੁੱਲ ਸਾਈਜ਼ ਆ ਜੀ, ਸਾਈਜ਼ ਕਹਿੰਦੇ ਹੋ ਜਾ ਕੇ ਨਾ ਫੁੱਲ ਫੁੱਲ।
ਬੇਲ ਬੂਲ ਪੂਰੀ ਆ, ਵਜਨ ਫੁੱਲ ਆ ਇਹਦਾ।
ਤੇ ਕਿੰਨੇ ਵੀਰੇ ਸਹੀ ਕਨਫਰਮ ਕਿੰਨੇ ਦਿਨ ਰਹਿੰਦੇ ਆ ਇਹਦੇ, ਕਿੰਨੇ ਮਹੀਨੇ?
ਟਾਈਮ ਇਹਦਾ ਹੁਣ 2.5 ਮਹੀਨੇ ਰਹਿ ਗਏ ਤਕਰੀਬਨ।
ਸਹੀ ਹੈ ਜਮਾ?
ਹਾਂ, ਸਹੀ ਵੀਰੇ।
ਓਕੇ ਜੀ, ਬਾਕੀ ਇਹ ਦੇਖਣ ਵਾਲੇ ਭੈਣ ਭਰਾਵਾਂ ਨੂੰ
ਉਹ ਚੈੱਕ ਕਰਾ ਕੇ ਲੈ ਜਾਈਂ, ਕਿਹੜਾ ਕੋਈ ਉਹ ਗੱਲ ਹੋਈ।
ਚੈੱਕ ਕਰਾਇਓ ਤੁਸੀਂ ਆਪਦੀ, ਚੈੱਕ ਕਰਾ ਕੇ ਲੈ ਕੇ ਜਾਇਓ ਬਾਈ ਦਾ ਕਹਿਣਾ ਗਾ।
ਆਪਣੀ ਚੈੱਕ ਕਰਾਈ ਵੀ ਐ।
ਤੇ ਥਣ ਥੂਣ ਮਾੜੇ ਮੋਟੇ ਪਾਸ ਕਰਾ ਦੂ?
ਕਰਾ ਦੂ, ਕਰਾ ਦੂ ਵੀਰੇ, ਟੀਕਾ ਲਾ ਕੇ ਕਰਾ ਦੂਗੀ।
ਸਿਰਫ 2.5 ਮਹੀਨੇ ਸਾਂਭਣੀ ਪੈਣੀ ਆ ਹਨਾ?
ਹਾਂ, ਝੋਟੀ ਵੀ 1.5 1.75 ਲੱਖ ਦੀ ਹੈ ਪੂਰੇ ਮੱਝ ਇਹ।
ਉਹੋ ਜਿਹੇ ਹਿਸਾਬ ਨਾਲ ਮਿਲ ਜਾ। ਅੱਜ ਫਿਰ ਕਿੰਨੇ ਪੈਸੇ ਲੈਣੇ?
ਅੱਜ 90,000 ਦੀ ਦੇ ਦਾਂਗੇ ਆਪਾਂ।
ਜਾਇਜ਼ ਰੇਟ ਆ ਯਾਰ ਤੇਰਾ, ਇਹੋ ਜੀ 1.5 1.5 ਲੱਖ ਦੀਆਂ ਹਨਾ ਤਿਆਰ ਹੋਈਆਂ ਵਾਂ।
ਹਾਂ, 1.5 ਲੱਖ ਤੋਂ ਵੀ ਉੱਪਰ ਝੋਟੀ ਵਿਕਣੀ ਆ, 17 18 ਕੋਲ ਤੋਂ ਕੱਢਣਾ ਇਹਨੇ।
ਬਾਕੀ ਦਾ ਜੈਡ ਬਲੈਕ ਆ ਬਾਈ ਦਾ, ਅੰਦਰ ਪਸ਼ੂ ਕਾਫੀ ਖੜਿਆ ਹਨਾ ਉਹਦਾ ਕਰ।
ਹਾਂ, ਸਾਰੇ ਆਪਣੇ ਚੰਗੇ ਦੁੱਧ ਵਾਲੇ ਪਸ਼ੂ ਆ ਗਏ, ਕੋਈ ਮਾੜਾ ਪਸ਼ੂ ਰੱਖਦੇ ਨਹੀਂ ਆਪਾਂ।
90,000 ਵੀਰੇ, 90,000, 1,30,000 ਰੁਪਇਆ ਤੇ ਬੈੜ ਦਾ ਸੀਗਾ 80,000 ਰੁਪਇਆ।
ਹਾਂ, 90,000। 80,000।
ਬੈੜ ਵੀ ਫੁੱਲ ਤਸੱਲੀ ਵਾਲੀ, ਵੀਡੀਓ ਲੰਮੀ ਹੁੰਦੀ ਕਰਕੇ ਸੌਦਾ ਹੋਣ ਤੋਂ ਬਾਅਦ ਚ 5000।
ਬਸਾ ਬੱਸੀ ਆਪਾਂ ਰੱਖ ਲਾਂਗੇ ਜੇ ਕੋਈ ਬੰਦਾ ਹੋਵੇ ਜੀ, ਗਲੀ ਬੈਠ ਤੂੰ ਲਵੇ, ਇਹਨੂੰ ਛੱਡ ਜਾਏ ਨਾ ਛੱਡ, ਬੱਸੀ ਉਹ ਨਹੀਂ ਹੈਗਾ।
ਓਕੇ ਜੀ, ਠੀਕ ਹੈ ਜੀ।
ਹਾਂ,
ਬਾਕੀ ਦੀ ਗੱਲ ਜਰੂਰ ਬਾਈ ਨਾਲ ਕਰਿਓ ਸੰਪਰਕ। ਨੰਬਰ ਫੇਰ ਬੋਲ ਦਿਓ ਜੀ।
85588 96975, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ ਆਪਣਾ।
ਪਿੰਡ? ਓਕੇ ਜੀ, ਧੰਨਵਾਦ ਜੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।